ਇਹ ਆ 25 ਦੀ 29 30 ਵਾਲੀ ਡੇਟ, ਜਿਹੜੀ ਨਵੰਬਰ ਦੀ ਡੇਟ ਹੈ।
2025 29 ਨਵੰਬਰ ਦੀ ਡੇਟ।
ਹਾਂਜੀ, 29 30 ਵਾਲੀ ਰਾਤ ਨੂੰ 3:33 ਮਿੰਟ 37 ਸਕਿੰਟ ਤੇ ਸੰਸਾਰ ਦਾ ਤੇ ਭਾਰਤ ਦਾ ਨਕਸ਼ਾ ਬਦਲ ਜਾਣਾ। ਇਹ ਮੈਂ ਪਹਿਲਾਂ ਕਹਿ ਚੁੱਕਿਆ, ਮਤਲਬ ਪਹਿਲਾਂ ਪਾ ਚੁੱਕਿਆ, ਕੋਈ ਸਮਝੋ ਨਾ ਸੋ। ਜਿਸ ਤਰ੍ਹਾਂ 29 ਨਵੰਬਰ ਦੀ ਡੇਟ 25 ਦੀ 29 30 ਵਾਲੀ ਡੇਟ, ਜਿਹੜੀ ਨਵੰਬਰ ਦੀ ਡੇਟ ਹੈ।
ਕਿਸ ਤਰੀਕੇ ਦਾ ਬਦਲਾਅ ਆਉਣਾ? 2025 29 ਨਵੰਬਰ ਦੀ ਡੇਟ।
ਹਾਂਜੀ, 29 30 ਵਾਲੀ ਰਾਤ ਨੂੰ 3:33 ਮਿੰਟ 37 ਸਕਿੰਟ ਤੇ ਸੰਸਾਰ ਦਾ ਤੇ ਭਾਰਤ ਦਾ ਨਕਸ਼ਾ ਬਦਲ ਜਾਣਾ। ਇਹ ਮੈਂ ਪਹਿਲਾਂ ਕਹਿ ਚੁੱਕਿਆ, ਮਤਲਬ ਪਹਿਲਾਂ ਪਾ ਚੁੱਕਿਆ, ਕੋਈ ਸਮਝੋ ਨਾ ਸੋ। ਜਿਸ ਤਰ੍ਹਾਂ 29 ਨਵੰਬਰ ਦੀ ਡੇਟ ਕਿਸਾਨੀ ਵਾਸਤੇ ਸੀਗੀ, ਉਸੇ ਤਰ੍ਹਾਂ ਇਹ ਡੇਟ ਵੀ ਮੈਨੂੰ 150-200 ਸਾਲ ਪਹਿਲਾਂ ਪਤਾ ਲੱਗ ਗਈ ਸੀ, ਗੁਰੂ ਸਾਹਿਬ ਦੀ ਕਿਰਪਾ ਨਾਲ ਆ ਚੁੱਕਿਆ ਇਹਦੇ ਚ, ਕਿਉਂਕਿ ਮੈਂ ਪੈਸੇ ਇਕੱਠੇ ਕਰਨ ਵਾਸਤੇ ਨਹੀਂ ਕਿਸੇ ਨੂੰ ਕਰਦਾ, ਨਾ ਪਿੱਛੇ ਕਿਸੇ ਨੂੰ ਲਾਇਆ।
ਕਿਸ ਤਰੀਕੇ ਦਾ ਬਦਲਾਅ ਆਉਣਾ?
ਮੇਰਾ ਨਿਸ਼ਾਨਾ ਸਿਰਫ ਇੱਕੋ ਹੈ, ਸਮੇਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਨਾਨਕ ਸਾਹਿਬ ਨੇ, ਦਸ਼ਮੇਸ਼ ਪਿਤਾ ਜੀ ਨੇ, ਵੀ ਆਪਣੇ ਧਰਮ ਨਾਲ, ਬੰਦਗੀ ਨਾਲ ਜੁੜੋ। ਕੋਈ ਮੁਸਲਮਾਨ ਹੈ ਅੱਲਾ ਅੱਲਾ ਕਹੇ, ਹਿੰਦੂ ਹੈ ਰਾਮ ਰਾਮ ਕਹੇ, ਉਹ ਨਿਰੰਕਾਰ ਨਾਲ ਜੁੜੋ, ਥੋੜਾ ਭਲਾ ਹੋ ਜਾਊਗਾ।
ਪਰ ਕਿਸ ਤਰ੍ਹਾਂ ਦਾ ਬਦਲਾਵ ਹੋਣਾ ਹੈ, ਜਿਵੇਂ ਤੁਸੀਂ ਦੱਸ ਰਹੇ ਹੋ?
ਬਦਲਾਵ ਜੀ ਇਸ ਤਰ੍ਹਾਂ ਵੀ ਸੰਸਾਰ ਦਾ ਨਕਸ਼ਾ ਬਦਲ ਜਾਣਾ। ਕਿੱਦਾਂ ਹੋਣਾ? ਜਦੋਂ ਪਾਪ ਵੱਧ ਜਾਂਦਾ, ਫਿਰ ਉੱਥੇ ਸੰਸਾਰ ਦੇ ਪਾਪ ਨੂੰ ਖਤਮ ਕਰਨ ਲਈ ਇੱਕ ਵਾਰੀ ਸ੍ਰਿਸ਼ਟੀ ਦਾ ਸੰਘਾਰ ਹੁੰਦਾ, ਨਾਸ਼ ਹੁੰਦਾ, ਉਹਦੇ ਵਿੱਚ ਚੰਗੇ ਵੀ ਮਾਰੇ ਜਾਂਦੇ ਨੇ। ਜਿਸ ਤਰ੍ਹਾਂ ਹੁਣ ਦੁਆਪਰ ਦਾ ਸਮਾਂ ਸੀਗਾ, ਮਹਾਂਭਾਰਤ ਦੇ ਜੰਗ ਵਿੱਚ ਸੰਸਾਰ ਦੀ ਸਮਝ ਲਓ ਤਕਰੀਬਨ 79% ਆਬਾਦੀ ਖਤਮ ਹੋ ਗਈ ਸੀ। ਮਹਾਂਭਾਰਤ ਵਿੱਚ ਸਿਰਫ 18 ਦਿਨ, 18 ਦਿਨ ਜੰਗ ਚੱਲੇ। ਸੰਸਾਰ ਦੀ ਉੱਥੇ ਰੂਸ ਵਗੈਰਾ ਹੋਰ ਬਾਹਰ ਮੁਲਕਾਂ ਦੇ ਨਾਂ ਹੋਰ ਨੇ ਰੱਖੇ ਹੋਏ ਗ੍ਰੰਥਾਂ ਵਿੱਚ, ਮਹਾਂਭਾਰਤ ਵਿੱਚ ਆਉਂਦੇ ਨੇ ਸਾਰੇ। ਉਹ ਸਾਰੇ ਸੰਸਾਰ ਦੀਆਂ ਫੌਜਾਂ ਇੱਥੇ ਆਈਆਂ ਸੀ ਲੜਨ ਵਾਸਤੇ। ਕੁਰੂਕਸ਼ੇਤਰ ਦਾ ਮੈਦਾਨ, ਟੈਕਨੋਲੋਜੀ ਤਾਂ ਉੱਥੇ ਵੀ ਸੀਗੀ ਨਾ। ਹੁਣ ਸੰਜੇ ਹਸਤਨਾਪੁਰ ਦਿੱਲੀ ਦੇ ਵਿੱਚ ਬੈਠਿਆ, ਧ੍ਰਿਤਰਾਸ਼ਟਰ ਦੇ ਮਹਿਲ ਵਿੱਚ, ਤੇ ਜੰਗ ਹੋ ਰਿਹਾ ਕੁਰੂਕਸ਼ੇਤਰ ਵਿੱਚ। ਸੰਜੇ ਉੱਥੇ ਧ੍ਰਿਤਰਾਸ਼ਟਰ ਨੂੰ ਦੱਸ ਰਿਹਾ ਵੀ ਆਹ ਸੂਰਮੇ ਨੇ ਆਹ ਅਸਤਰ ਛੱਡਿਆ, ਆਹ ਸ਼ਸਤਰ ਛੱਡਿਆ, ਇਹਦੀ ਆਹ ਬਾਂਹ ਵੱਢੀ ਗਈ, ਉਹਦਾ ਸਿਰ ਵੱਢ ਹੋ ਗਿਆ, ਸਾਰਾ ਕੁਝ ਉੱਥੇ ਬੈਠਿਆ ਦੱਸ ਰਿਹਾ। ਕੋਈ ਟੈਕਨੋਲੋਜੀ, ਕੋਈ ਸਾਇੰਸ ਤਾਂ ਹੈ ਨਾ, ਕੋਈ ਚੀਜ਼ ਤਾਂ ਹੈ ਨਾ, ਜਿਹੜਾ ਉੱਥੇ ਬੈਠਿਆ ਦੱਸ ਰਿਹਾ। ਕੁਰੂਕਸ਼ੇਤਰ ਤੋਂ ਦਿੱਲੀ ਨਹੀਂ ਦਿਖਦਾ।
ਬਿਲਕੁਲ ਜੀ।
ਦਿੱਲੀ ਹਸਤਨਾਪੁਰ ਤੋਂ ਕੁਰੂਕਸ਼ੇਤਰ ਨਹੀਂ ਦਿਖਦਾ, ਪਰ ਇੱਥੇ ਇੰਨੀ ਦੂਰ ਬੈਠਿਆ ਬੰਦਾ ਦੱਸ ਰਿਹਾ, ਕੋਈ ਟੈਕਨੋਲੋਜੀ, ਕੋਈ ਸਾਇੰਸ ਤਾਂ ਹੈ। ਤੇ ਇਸੇ ਤਰ੍ਹਾਂ ਹਰੇਕ ਯੁੱਗ ਦੀ ਇੱਕ ਮਰਿਆਦਾ, ਇੱਕ ਧਰਮ ਉਹ ਹੈਗਾ। ਜਦੋਂ ਵੀ ਧਰਮ ਦਾ ਨਾਸ ਹੁੰਦਾ, ਉਹ ਯੁੱਗ ਵਿੱਚ ਨਿਰੰਕਾਰ ਜੀ ਆਪਣਾ ਸਰੂਪ ਧਾਰਨ ਕਰਕੇ ਸੰਸਾਰ ਨੂੰ ਆਪਣੇ ਨਾਲ ਜੋੜਨ ਵਾਸਤੇ ਉਹ ਵਿੱਦਿਆ ਨੂੰ, ਉਹ ਧਰਮ ਨੂੰ, ਉਹ ਮਰਿਆਦਾ ਨੂੰ ਦੁਬਾਰਾ ਕਾਇਮ ਕਰ ਦਿੰਦੇ।
ਪਰ ਫਿਰ ਵੀ ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਕੀ ਹੋਣ ਵਾਲਾ ਹੈ? ਕਿਉਂਕਿ ਤੁਸੀਂ ਤਾਂ ਦੇਖੋ ਮੌਜੂਦਾ ਸਮੇਂ ਨੂੰ ਵੀ ਉਸੇ ਤਰ੍ਹਾਂ ਹੀ ਢਾਲ ਰਹੇ ਹੋ, ਇਹਦੇ ਵਿੱਚ ਵਿਚਰ ਰਹੇ ਹੋ, ਜੀ ਰਹੇ ਹੋ।
ਮੈਂ ਤਕਰੀਬਨ ਆਪਣੇ ਬਹੁਤੇ ਕੰਮ ਸਮੇਟ ਚੁੱਕਿਆ ਇਸ ਟਾਈਮ। 18 ਤਰੀਕ ਤੋਂ ਬਾਅਦ ਦਾ, ਮੈਂ ਇਸ 29 ਨਵੰਬਰ ਤੋਂ ਬਾਅਦ ਦਾ ਤਕਰੀਬਨ ਜਿੰਨੇ ਮੈਨੂੰ ਬਾਹਰ ਸੰਗਤਾਂ ਦੇ ਫੋਨ ਆਏ ਨੇ, ਸੁਰ ਸਿੰਘ ਤੋਂ ਵੀ ਫੋਨ ਆਏ, ਹੋਰ ਪਾਸਿਓਂ ਵੀ ਫੋਨ ਆਏ, ਕੈਨੇਡਾ ਤੋਂ ਵੀ ਆਏ ਨੇ, ਸਾਰਿਆਂ ਨੂੰ ਜਵਾਬ ਦਿੱਤਾ ਹੋਇਆ ਵੀ ਮੈਂ ਕਿਸੇ ਪਾਸੇ ਨਹੀਂ ਭਾਈ ਜਾਣਾ ਇਸ ਟਾਈਮ, ਕਿਉਂਕਿ 29 ਨੂੰ।